ਹਾਂਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਘੈਂਟ ਹੋਵੋਗੇ। ਤੇ ਆਪਾਂ ਹੁਣ ਪਹੁੰਚੇ ਹਾਂ ਕੋਸਕੋ ਸਮਾਨ ਲੈਣ। ਇੱਕ ਤਾਂ ਮੈਂ ਏਅਰਪੋਰਟ 'ਚ ਕਰਾਉਣਾ ਸੀ ਚੇਂਜ, ਉਹ ਖਰਾਬ ਹੋ ਗਏ ਸੀਗੇ। ਇੱਕ ਥੋੜਾ ਲੈਣਾ ਸੀ ਮੁੰਡੇ ਨੇ ਸਮਾਨ, ਉਹ ਆਪਾਂ ਆਏ ਹਾਂ ਲੈਣ। ਤੇ ਹੁਣ ਆਪਾਂ ਚੱਲਦੇ ਹਾਂ ਕੋਸਕੋ ਤੇ। ਵੇਖੋ ਤੁਸੀਂ ਮਗਰ ਕਾਲੇ ਘੱਟ, ਇੱਧਰ ਧੁੱਪ ਆ, ਧੁੱਪ ਆ ਤੇ ਉਧਰੋਂ ਬੱਦਲ ਆ। ਹੁਣ ਪਤਾ ਨਹੀਂ ਮੀਂਹ ਪਊਗਾ ਕਿ ਧੁੱਪ ਲੱਗੂਗੀ। ਫਿਲਹਾਲ ਤਾਂ ਧੁੱਪ ਲੱਗੀ ਆ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ ਕੋਸਕੋ ਤੇ, ਆ ਜਾਓ। ਲਓ ਵੀ ਮਿੱਤਰ ਪਿਆਰੇ, ਕੋਸਕੋ ਧੁੱਪ ਵੀ ਲੱਗੀ ਸਿਰਾਂ ਤੇ, ਬੱਦਲ ਵੀ, ਤੇ ਲਾਈਟਾਂ ਵੀ ਦੇਣਾ ਛੱਡੀ ਬੈਠਿਆ ਅੱਜ। ਮੈਂ ਕੋਸਕੋ ਤਾਂ ਆਇਆ ਸੀ ਕਿ ਮੇਰੇ ਯਾਰ ਏਅਰਪੋਰਟ ਜਿਹੜੇ ਉਹ ਥੋੜੇ ਜਿਹੇ ਖਰਾਬ ਹੋ ਗਏ ਆ। ਜਿਹੜਾ ਰਾਈਟ ਹੈਂਡ ਸਾਈਡ ਵਾਲਾ ਸੀ ਕੰਨਾਂ ਨੂੰ ਚਲਾਉਣ ਵਾਲਾ ਬਲੂਟੁੱਥ, ਉਹ ਚਾਰਜਿੰਗ ਨਹੀਂ ਕਰਦਾ ਸੀ, ਉਹ ਕਰਕੇ ਇਸ ਕਰਕੇ ਮੈਂ ਆਇਆ ਸੀ। ਉਹ ਮੈਂ ਵਾਪਸ ਕਰਤਾ, ਉਹਨਾਂ ਨੇ ਮੈਨੂੰ ਪੈਸੇ ਦੇ ਤੇ ਵਾਪਸ। ਤੇ ਮੈਂ ਹੁਣ ਸੋਚਿਆ ਵੀ ਉਹ ਪੈਸੇ ਆਪਾਂ ਨੂੰ ਉਹਨਾਂ ਨੇ ਕਰਤੇ ਵਾਪਸ, ਹੁਣ ਨਵੇਂ ਲੈ ਚੱਲੀਏ। ਤੇ ਤਿੰਨ ਮਹੀਨੇ ਪਹਿਲਾਂ ਲਏ ਸੀ ਤੇ ਹੁਣ ਆਪਾਂ ਨਵੇਂ ਲੈਣੇ ਏਅਰਪੋਰਟ। ਮੈਂ ਥੋੜਾ ਸੋਚਿਆ ਸਮਾਨ ਲੈ ਲਈਏ। ਇੱਕ ਆਪਾਂ ਟੀ-ਸ਼ਰਟ ਲਈ ਆ ਚੈਂਪੀਅਨ, ਚੈਂਪੀਅਨ ਦੀ,
ਨਾਲ ਪਜਾਮਾ ਚੈਂਪ,
ਨਾਲ ਹੀ ਪਜਾਮਾ ਲੈ ਲਿਆ ਚੈਂਪੀਅਨ ਦਾ। ਆਹ ਵੇਖੋ ਤੁਸੀਂ। ਤੇ ਨਾਲ ਮਾੜਾ ਮੋਟਾ ਹੋਰ ਸਮਾਨ ਦੇਖਦੇ ਆ ਕੀ ਲੈਣਾ ਤੇ ਤੁਹਾਨੂੰ ਦਿਖਾਉਣੇ ਕੋਸਕੋ। ਵੈਸੇ ਤਾਂ ਮੇਰੇ ਹਿਸਾਬ ਤੋਂ ਨਾ ਕੋਸਕੋ ਦਾ ਹੈ ਤਾਂ ਇੱਕ ਹਿਸਾਬ ਦੀ ਭੇਡ ਚਾਲ ਆ, ਸਮਾਨ ਮਿਲਦਾ ਮਹਿੰਗਾ, ਬਸ ਇੱਕ ਵੀ ਕਾਰਡ ਬਣ ਜਾਂਦਾ, ਐਂਟਰੀ ਕਾਰਡ ਤੇ ਹੁੰਦੀ ਆ, ਤੇ ਹੈ ਵੀ ਸਾਰਾ ਸਮਾਨ ਮਿਲ ਮਿਲ ਜਾਂਦਾ ਘਰ ਦਾ, ਜੋ ਤੁਸੀਂ ਲੈਣਾ ਸਾਰਾ ਕੁਝ ਲੈ ਸਕਦੇ ਹੋ।
ਖਾਣ ਪੀਣ ਇੱਥੋਂ ਹੀ।
ਬਸ ਇੱਕ ਇਹ ਆ ਵੀ ਇੱਕ ਖਾਣ ਨੂੰ ਵਿੱਚ ਥੋੜਾ ਫ੍ਰੀ ਮਿਲ ਜਾਂਦਾ।
ਹੋਲਸੇਲ ਵਾਲਿਆਂ ਨੂੰ ਤੇ ਫਾਇਦਾ ਵਾ, ਹੋਲਸੇਲ ਵਾਲਿਆਂ ਦਾ ਸਸਤਾ ਪੈਂਦਾ।
ਹਾਂ, ਜਿਹੜੇ ਸ਼ਾਪਾਂ ਵਾਲੇ ਉਹਨਾਂ ਨੂੰ ਤਾਂ ਫਾਇਦਾ ਵਾ, ਆਪਣਾ ਥੋੜਾ ਮਹਿੰਗਾ ਕਿਉਂ ਵੈਟ ਵੀ ਠੋਕਣਾ। ਖਾਣ ਨੂੰ ਮਾੜਾ ਮੋਟਾ ਜਿਹੜੀ ਕੋਈ ਨਵੀਂ ਵੈਰਾਈਟੀ ਹੁੰਦੀ ਖਾਣ ਪੀਣ ਵਾਲੀ ਵੇਚਣ ਹੁੰਦੀ ਆ, ਫਿਰ ਉਹ ਇੱਥੇ ਕਸਟਮਰਾਂ ਨੂੰ ਖਵਾਉਂਦੇ ਆ, ਇਸ ਕਰਕੇ ਮਾੜਾ ਮੋਟਾ ਖਾ ਪੀ ਲਈਦਾ। ਤੇ
ਤੇ ਲੰਘ ਜਾਂਦਾ ਛੁੱਟੀ ਵਾਲਾ ਇੱਥੇ।
ਦਿਨ ਛੁੱਟੀ ਲੰਘਾ, ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਬੱਚਿਆਂ ਦਾ ਸਮਾਨ ਆ। ਵੇਖੋ ਤੇ ਫਿਲਹਾਲ ਤਾਂ ਸਾਡੇ ਕੋਲ ਰੇਹੜੀ ਜਿਹੜੀ ਖਾਲੀ ਲਈ ਬੈਠੇ ਆ, ਦੋ ਆ ਟੀ-ਸ਼ਰਟ ਆ ਤੇ ਆ ਲੋਅਰ ਆ, ਬਾਕੀ ਖਾਲੀ ਆ। ਤੇ ਵੇਖੋ ਗੱਭਰੂ ਭਰਦਾ ਰੇਹੜੀ। ਭਰਨੀ ਗੱਭਰੂ ਰੇਹੜੀ ਕਿ ਨਹੀਂ? ਨਹੀਂ ਭਰਨੀ ਨਾ, ਚੱਲ ਤੇਰੀ ਮਰਜ਼ੀ। ਤੇ ਆਹ ਦੇਖੋ ਮਿੱਤਰ ਪਿਆਰਿਓ, ਬੱਚਿਆਂ ਦੇ ਘਰ ਕਿੱਡੇ ਵਧੀਆ ਨਾ। ਦਸ ਵੱਜ ਗਿਆ, ਟਾਈਮ ਆ ਖਰਾਬ ਇਹ। ਆ ਵੀ ਬੱਚਿਆਂ ਵਾਲਾ ਹੀ ਇਹ ਤਾਂ ਹੁੰਦਾ ਵੀ ਮਿੱਟੀ ਹੋਵੇ ਥੱਲੇ ਲਾਈ ਤੇ ਖੇਡਣ ਵਾਸਤੇ ਹਨਾ। ਆਹ ਤਾਂ ਪਾਣੀ ਵਿੱਚ ਤੈਰਨ ਵਾਲਾ ਸਿਸਟਮ ਆ। ਇੱਕ ਆ ਵੀ ਬੱਚਿਆਂ ਵਾਲਾ। ਤੇ ਆਹ ਵੇਖੋ ਤੇਰੇ ਦੰਦ ਕਿੱਡੇ ਤਿੱਖੇ ਓਏ, ਐ ਤੇਰੇ ਦੰਦ ਨਕੀਲੇ, ਤੇਰੇ ਦੰਦ ਨਕੀਲੇ। ਇਹ ਵੀ ਹੈ, ਇਹ ਪਾਣੀ ਵਾਲਾ ਹੀ ਆ, ਮਤਲਬ ਟੋਭਾ ਕਹਿ ਦਈਏ, ਪਿੰਡਾਂ ਵਾਲਾ ਟੋਭਾ ਬਣਾਇਆ ਹੋਵੇ ਪਾਣੀ ਵਾਲਾ ਖੇਤ 'ਚ, ਉੱਥੇ ਇਹ ਤੋਂ ਉੱਪਰ ਰੱਖਿਆ ਹੋਵੇ ਤੇ ਨਜ਼ਾਰਾ ਹੋਵੇ ਪੂਰਾ। ਤੇ ਸਿਖਰ ਦੁਪਹਿਰਾ ਧੁੱਪ ਲੱਗੀ ਫਿਰ ਫਾਇਦਾ, ਨਹੀਂ ਤਾਂ ਅਦਰਵਾਈਜ਼ ਠੰਡ ਹੁੰਦੀ ਆ ਕਿ ਨਹੀਂ। ਆ ਸਾਰਾ ਬੱਚਿਆਂ ਦਾ ਸਮਾਨ ਹੀ ਮਿੱਤਰ ਪਿਆਰਿਓ। ਅੱਛਾ, ਇਹ ਹੈਗਾ ਬੱਚਿਆਂ ਦੀ ਪਾਣੀ ਦੇ ਤੈਰਨ ਵਾਲੇ ਜੈਕਟਾਂ ਆਵੇ ਵੀ ਇਹਦੇ ਨਾਲ ਬੱਚੇ ਡੁੱਬਦੇ ਨਹੀਂ ਨਾ। ਉਹ ਹਵਾ ਵਾਲਾ ਵੀ ਲਾਇਆ ਜਲਸਾ, ਨਹੀਂ ਤਾਂ ਜੇ ਹਵਾ ਬੰਦ ਹੋ ਹਵਾ ਬੰਦ ਹੋ ਗਈ ਤੇ ਇਹਨੇ ਵਿਚਾਰੇ ਨੇ ਬਹਿ ਜਾਣਾ।
ਭਰ ਲਾ ਰੇੜੀ ਤੂੰ ਵੀ ਹੁਣ ਕਹੋ, ਭਰ ਲਾ ਰੇੜੀ।
ਆਇਆ ਆਇਆ, ਭਰਦੇ ਭਰਦੇ ਉੱਧਰ ਜਾ ਕੇ।
ਹੈਂ, ਚੱਲ ਫਿਰ ਤੇਰੀ ਰੇੜੀ ਭਰਾਈਏ ਪਹਿਲਾਂ।
ਇੱਧਰ ਮੁਰਗੇ ਮੁਰਗੇ
ਇੱਧਰ ਤਾਂ ਮੁਰਗੇ ਰੈਡੀਮੇਡ ਆ ਨਾ। ਆਹ ਚੀਜ਼ ਤਾਂ ਤੂੰ ਖਾਣਾ ਹੈ ਇੱਥੇ ਓਏ।
ਹੂੰ
ਆਵੇ ਆਹ ਚੀਜ਼ ਤਾਂ ਤੂੰ ਖਾਣਾ ਆ ਵੀ।
ਉਦਾਂ ਹੀ ਪੂਰੇ ਕਰਨੇ, ਉਦਾਂ ਹੀ ਪੂਰੇ ਕਰਨੇ।
ਹੈਂ, ਜਿਹੜੀ ਮੈਂਬਰਸ਼ਿਪ ਲਈ ਆ।
ਹਾਂ,
ਵੇਖ ਲਓ ਬਈ ਕਿੰਨਾ ਇਹ ਖਾ ਖਾ ਪੈਸੇ ਪੂਰੇ ਕਰਨੇ ਆਪਾਂ।
ਕਹਿੰਦਾ ਫਰਾਈਆਂ ਮਿਲ ਗਈਆਂ ਮੁੰਡੇ ਨੂੰ, ਗਿਆ ਹੀ ਯੈਸ ਕਰਾਉਣ।
ਲੈ ਕਹਿੰਦੇ ਵੈਰਾਈਟੀ ਟੈਸਟ ਕਰੋ ਤੁਸੀਂ ਫਰਾਈਆਂ ਦੀ, ਕਹਿੰਦੇ ਫਰਾਈਆਂ ਨਾ ਵੇਖੋ ਤੇ ਫਰਾਈਆਂ ਲੱਗੀ ਸੌਸ ਦੇਖੋ, ਕਹਿੰਦੇ ਫਰਾਈਆਂ ਲੱਗੀ ਸੌਸ।
ਹੂੰ ਉਹ ਵੀ ਮਹਿੰਗੇ ਭਾਅ ਦੀ।
ਚਲੋ ਨਾ ਬੜਾ ਚਲੋ ਆਸਰਾ ਹੁੰਦਾ ਖਾ ਕੇ ਨਾ,
ਹੂੰ
ਇਹਨਾਂ ਸਮਾਨ ਵੱਧ ਲਿਆ ਰਿਹਾ।
ਚਲੋ ਖਾਓ ਵੀ ਐਸ਼ ਕਰੋ ਮਿੱਤਰੋ।
ਹੂੰ ਸੌਸ ਬਹੁਤ ਬਾਹਲੀ ਆ ਨਾ, ਖੱਟੀ ਜਿਹੀ ਟਾਈਪ ਨਾ। ਓਏ ਮਿੱਤਰੋ, ਬਨੌਟੀ ਮੁਰਗਾ ਲੋਹੇ ਦਾ, ਲੋਹੇ ਦਾ ਕਹਿੰਦੇ ਬਨੌਟੀ ਮੁਰਗਾ ਵੀ ਮਿਲਦਾ ਹੈ। ਆਹ ਤਾਂ ਲੱਕੜ ਜੀ ਟਾਈਪ ਨਾ। ਕੁੱਕੜੂ ਕੁੜੂ। ਰੇੜੀ ਤਾਂ ਯਾਰ ਨਹੀਂ ਬਣੀ ਗੱਲ, ਹਲੇ ਭਰੀ ਨਹੀਂ। ਥੋੜਾ ਸਮਾਨ ਤਾਂ ਲੈ ਲਿਆ, ਬਾਕੀ ਦੇਖਦੇ ਹਾਂ ਕੀ ਲੈਣਾ। ਤੇ ਮੋਮੋਜ ਖਾਣੇ ਜਾ ਕੇ, ਮੋਮੋਜ ਮੋਮੋਜ ਖਾਣੇ ਕਿੰਨੇ?
ਮੋਮੋਸ ਖਾ ਲੈਨੇ।
ਇੱਕ ਕਿ ਦੋ ਦੋ?
ਨਹੀਂ, ਇੱਕ ਇੱਕ ਹੀ ਠੀਕ, ਅਗਲੇ ਭਜਾਉਣਗੇ।
ਇੱਕ ਇੱਕ ਠੀਕ ਆ। ਨਹੀਂ ਨਹੀਂ, ਐ ਤਾਂ ਨਹੀਂ ਹੁਣ ਭਜਾਉਂਦੇ ਆ। ਬੂਟ ਲੱਗ ਗਏ ਓਏ। ਲੋ ਸਮਾਨ ਤਾਂ ਚਲੋ ਜਿੰਨਾ ਲੈਣਾ ਸੀ ਲੈ ਲਿਆ, ਪਰ ਹੁਣ ਸਾਲਾ ਉਹਨਾਂ ਟਾਈਮ ਸਮਾਨ ਖਰੀਦਣ ਤੇ ਲੱਗਣਾ ਜਿੰਨਾ ਟਾਈਮ ਆਪਾਂ ਨੂੰ ਕਿਊ 'ਚ ਲੱਗਣਾ ਪੈਣਾ। ਲਾਈਨਾਂ ਲੱਗੀਆਂ ਲੰਮੀਆਂ, ਵੇਟ ਕਰਨੀ ਪੈਣੀ ਦਸ ਤੋਂ ਪੰਦਰਾਂ ਮਿੰਟ। ਜਦੋਂ ਮਰਜ਼ੀ ਆਓ, ਇੱਥੇ ਬਿਜੀ ਹੁੰਦਾ, ਰਸ਼ ਹੁੰਦਾ। ਉਹ ਚੋਬਰ ਨੂੰ ਭੇਜਿਆ ਹੁਣ ਮੈਂ, ਉਹ ਚੋਬਰ ਨੂੰ ਵੀ ਪੜਦੇ ਨਾ ਕਿਹਾ ਅੱਗੇ ਲਾਈਨ 'ਚ ਖੜ ਜਾ ਜਾ ਕੇ। ਪਰ ਉਹ ਵਾਲੇ ਦੇਖਦਾ ਫਿਰਦਾ ਵੀ, ਉਹ ਵੀ ਨਿਗਾਹ ਮਾਰਦਾ ਫਿਰਦਾ ਵੀ ਕਿੱਥੇ ਬਣਦੀ ਗੱਲ ਕਿ ਨਹੀਂ ਬਣਦੀ। ਪਰ ਮੇਰਾ ਕੋਸ਼ਿਸ਼ ਨਾਕਾਮ ਹੁੰਦੀ ਪਈ ਇਹਦੀ। ਨਹੀਂ ਗੱਲ ਕਿ ਨਹੀਂ ਕਿਸੇ ਵੱਲੋਂ
ਹੂੰ ਕਾਹਦੀ ਆਵੇ ਇੱਧਰ ਹੋ ਗਈ ਆ ਆ ਬੰਦਾ ਗਾੜੀ ਜਾਊਗਾ।
ਤੈਨੂੰ ਭੇਜਿਆ ਕਾਹਦੇ ਲਾਈਨ 'ਚ ਖੜ ਜਾ ਅੱਗੇ ਜਾ ਕੇ। ਕੋਸ਼ਿਸ਼ ਨਾਕਾਮ ਆ ਤੇਰੀ ਕਾਕਾ।
ਨਹੀਂ ਨਹੀਂ, ਆਵੇ ਇੰਨੇ ਐ ਨੂੰ ਹੋਣਾ, ਆਪਾਂ ਐ ਨੂੰ ਹੋ ਜਾਣਾ
ਕਾਕਾ ਤੈਨੂੰ ਭੇਜਿਆ ਵੀ ਕਿ ਅਗਲੇ ਬੰਨੇ ਜਾ ਖੜ, ਸਪੈਸ਼ਲੀ ਭੇਜਿਆ।
ਫੇਰ ਹੈ ਨਾ।
ਮੈਂ ਕਿਹਾ ਵੀ ਤੂੰ ਅਗਲੇ ਬੰਨੇ ਜਾ ਕਿ ਉਹ ਲਾਈਨਾਂ ਲੰਮੀਆਂ ਲੱਗੀਆਂ, ਵੀ ਚੱਲ ਅੱਗੇ ਜਾ ਖੜ ਜਾ ਪੜਦੇ ਦੇ ਨਾਲ। ਫਿਰ ਵਿਚਾਰਾ ਇੱਥੋਂ ਖੜ ਕੇ ਐ ਦੇਖ ਆਇਆ।
ਆਵੇ ਮੈਂ ਵੇਖ ਲਈ ਆ ਬੰਦੇ, ਉਹ ਲੈ ਉਹਨੂੰ ਹੋ ਗਈ ਉਹ।
ਹੋ ਗਈ। ਚੱਲ ਹੁਣ ਕਿੱਥੇ ਆਪਾਂ ਨੂੰ ਟਾਈਮ ਲਓ, ਦਸ ਮਿੰਟ ਲੱਗ ਜਾਣਗੇ ਲਾਈਨ 'ਚ, ਕਿੱਥੇ ਆਪਾਂ ਨਾਲ ਹੀ ਚਲੇ ਜਾਣਾ ਯਾਰ। ਨਾਲੇ ਵੇਂਹਦਾ ਫਿਰਦਾ ਵੀ ਰਹਿਣ ਦੇ, ਹੁਣ ਤਾਂ ਫਾਇਦਾ ਨਹੀਂ ਹੁਣ। ਹੁਣ ਚਲ ਆਪਣੀ ਵਾਰੀ ਇੱਥੇ ਆ ਹੀ ਜਾਣੀ ਆ, ਤਾਂ ਹੀ ਤੈਨੂੰ ਭੇਜਿਆ ਸੀ ਕਾਕਾ।
ਥੋੜਾ ਕੰਮ ਉਹਨਾਂ ਦਾ, ਉਹਨਾਂ ਜ਼ਿਆਦਾ ਨਹੀਂ ਪਾਣੀ ਪੂਣੀ ਆ, ਜ਼ਿਆਦਾ ਨਹੀਂ ਉਹਨਾਂ ਦਾ ਕੰਮ।
ਹੈਂ, ਚੱਲ ਆਪਾਂ ਇੱਕੋ ਲਾਈਨ 'ਚ ਖੜਦੇ ਆ। ਓਏ ਉਹ ਪਰਲੇ ਬੰਨੇ ਚੱਲ ਓਏ। ਨਹੀਂ ਉਧਰ ਲਾਈਨ ਕਾਕਾ ਲੰਮੀ, ਮੈਂ ਉਧਰ ਹੈ ਨਹੀਂ ਕੋਈ ਲਾਈਨ 'ਚ ਲੈਣਾ ਜਿੱਦਾਂ ਮਰਜੀ, ਉਹ ਲੰਮੀਆਂ ਲੰਮੀਆਂ। ਮਿੱਤਰੋ ਆਪਾਂ ਨਵੇਂ ਲਏ ਲੈ ਏਅਰਪੋਰਟ, ਉਹ ਪੁਰਾਣੇ ਜਿਹੜੇ ਖਰਾਬ ਸੀ ਇਸ ਕਰਕੇ ਵਾਪਸ ਕਰਤੇ ਦੋ ਕੁ ਮਹੀਨਿਆਂ ਦੇ ਵਿੱਚ। ਤੇ ਨਾਲ ਮੁੰਡੇ ਨੇ ਚੱਕ ਲਿਆ ਜੂਸ। ਕਹਿੰਦਾ ਹੁਣ ਚਾਹ ਦੀ ਜਗਾ ਤੇ ਇਹ ਜੂਸ ਕਿਹੜਾ ਸੀ ਦੂਜਾ? ਕੋਕੋਨਟ।
ਨਹੀਂ ਨਹੀਂ, ਇਹ
ਅੱਛਾ, ਮਿਕਸ ਫਰੂਟ। ਚਾਹ ਦੀ ਜਗ੍ਹਾ ਨਹੀਂ ਪੀਆ ਕਰਨਾ ਸਵੇਰੇ, ਚਾਹ ਦੀ ਜਗ੍ਹਾ ਤੇ ਹੁਣ ਤੂੰ ਜੂਸ ਪੀਆ ਕਰਨਾ।
ਹੂੰ।
ਬਸ ਠੀਕ ਹੈ। ਤੇ ਹੁਣ ਚਾਹ ਛੱਡਤੀ, ਦੁੱਧ ਦਾ ਖਰਚਾ ਘਟ ਗਿਆ, ਪੱਤੀ ਘਟ ਗਈ, ਲਾਚੀਆਂ ਲਾਚੀਆਂ ਦਾ ਖਰਚਾ ਨਹੀਂ ਬਚ ਗਿਆ, ਸੌਂਫ ਬਚ ਗਈ, ਖੰਡ, ਪੱਤੀ, ਦੁੱਧ, ਚਾਹ ਨਾਲ ਸਸਤਾ ਜੂਸ।
ਚਾਹ ਛੱਡ। ਇਹ ਸਸਤਾ ਪੈਂਦਾ ਉਹਦੇ ਨਾਲ। ਹੂੰ। ਚਾਹ ਤੋਂ ਸਸਤਾ ਪੈਂਦਾ ਇਹ।
ਚੱਲ ਬੋਡੀ ਬੂਡੀ ਬਣ ਜਾਊਗੀ ਕਿ ਨਹੀਂ? ਇਹ ਵੀ ਕਹਿੰਦਾ ਚਾਹ ਛੱਡਤੀ, ਚਾਹ ਛੱਡ ਕੇ ਕਹਿੰਦਾ ਜੂਸ ਲੈ ਲਿਆ। ਕਿਧਰ ਆ ਜਾ ਹੁਣ ਮੁੰਡੇ ਕਹਿੰਦੇ।
ਪਤਾ ਲੱਗੇ ਬਾਹਰ ਆਣਾ। ਪਤਾ ਲੱਗਿਆ ਅੱਗੇ ਲੱਗਣ ਡਿਆ।
ਉਹਦਾ ਉਹ ਤਾਂ ਆਪਾਂ ਨੂੰ ਨਹੀਂ ਪਤਾ ਬਾਹਰ ਆਏ ਆ, ਉਹ ਤਾਂ ਆਪਾਂ ਨੂੰ ਪਤਾ ਆਪਣੇ ਤੇ ਕੀ ਬੀਤਦੀ ਪਈ ਆ।
ਹੂੰ।
ਪਰ ਜਿਹੜੇ ਇੰਡੀਆ ਵਾਲੇ ਆ ਉਹ ਸੋਚਦੇ ਆ ਬਾਈ ਉਹ ਐਸ਼ ਕਰਦੇ ਆ, ਪਰ ਕਿੱਥੇ। ਚੱਲ ਕੋਈ ਨਾ, ਉਹ ਵੀ ਆਉਣ ਭਰਾਵਾ ਜਿਹੜੇ ਸੋਚਦੇ ਬਾਹਰ।
ਤੇ
ਆਪਾਂ ਵੀ ਸੋ ਅਸੀਂ ਵੀ ਸੋਚਦੇ ਹੁੰਦੇ ਸੀ ਵੀ ਉਹ ਬੰਦੇ ਐਸ਼ ਕਰਦੇ ਬਾਹਰ ਆ ਕੇ, ਪਰ ਉਹ ਕਹਿੰਦੇ ਐਸ਼ ਨਹੀਂ ਅਸੀਂ ਕਰਦੇਗੇ।
ਕਰਨ ਡੇ ਸੱਚੀ ਭਰਾਵਾ। ਹੂੰ, ਕਰਨ ਡੇ ਸੱਚੀ ਕਰਨ ਡੇ।
ਪਰ ਹੁਣ ਵਾਕਿਆ ਪਤਾ ਲੱਗ ਗਿਆ ਬਈ ਜਿਹੜੇ ਬੰਦੇ ਸੋਚਦੇ ਆ। ਚਲੋ ਕੋਈ ਨਾ, ਆਓ ਯਾਰ, ਜਿਹਦੀ ਤਮੰਨਾ ਹੈ ਕਿ ਬਾਹਰ ਆਉਂਦੀ ਆ ਸਕਦੇ ਨਾ। ਹੁਣ ਵੇਲਾ ਲੈ ਲਿਆ ਇੰਨਾ ਕਾ, ਹੁਣ ਫਿਰ ਬਿੱਲ ਦਿਖਾਉਣਾ, ਐਂਟਰੀ ਜਿਹੜੀ ਬਾਹਰ ਨਿਕਲਣਾ ਉਹ ਵੀ ਸਾਨੂੰ ਉਹਨਾਂ ਨੇ ਦੇਖਣਾ ਵੀ ਸਮਾਨ ਵੀ ਸਹੀ ਆ, ਕੋਈ ਚੋਰੀ ਤਾਂ ਨਹੀਂ ਕੀਤਾ। ਤਾਂ ਫਿਰ ਕਿਊ ਲੱਗਾ ਹੁਣ, ਇਹ ਕਿਊ ਲੱਗਾ ਵਾ ਬਾਹਰ ਜਾਣ ਦਾ। ਤਾਂ ਬਾਹਰ ਨਿਕਲਣ ਲੱਗੇ ਆ, ਅੰਦਰ ਸੀ ਹੀਟ ਤੇ ਹੁਣ ਬਾਹਰ ਹੈਗੀ ਠੰਡ, ਤੇ ਮੌਸਮ ਬੜਾ ਘੈਂਟ ਆ। ਉਹਦੇ ਇੱਕ ਬੰਨੇ ਧੁੱਪ ਆ, ਇੱਕ ਬੰਨੇ ਬੱਦਲ ਆ, ਕਾਲੀਆਂ ਘੱਟਾਂ ਜਿਹਨੂੰ ਆਪਾਂ ਕਹਿ ਦਈਏ ਪੰਜਾਬ ਵਾਲੀਆਂ, ਉਹ ਹਾਲ ਆ।
ਓਏ ਹੋਏ, ਗੋਡ ਬਲੈਸ you ਆਂਦੇ ਹੁੰਦੇ।
ਕੌਣ ਯਾਦ ਕਰਦਾ ਪਿਆ ਮੈਨੂੰ? ਮੈਂ ਗੱਲ ਕਰਾਂ, ਵੀਡੀਓ ਬਣਾ ਰਿਹਾ ਨਹੀਂ, ਗੱਲ ਤਾਂ ਮੇਰੀ ਬੜੀ ਜੱਚੀ ਸੀ ਮੂੰਹੋਂ, ਪਰ ਮੈਂ ਬੋਲ ਨਹੀਂ ਸਕਦਾ ਨਾ। ਹੁਣ ਯਾਦ ਕਰਦਾ ਜਿਹਨੇ ਨਿਸ਼ ਮਰਾਈ ਸਾਡੀ। ਤੇ ਰੇਹੜੀ ਆਪਾਂ ਉੱਥੇ ਲਾ ਦਈਏ ਗੱਡੀ ਦੇ ਕੋਲੇ। ਚਲਾ ਲਾ ਰੇਹੜੀ ਦਾ ਮਿੱਤਰਾ, ਤੇ ਉਹਦੇ ਵਿੱਚ ਪਾਉਣੀ ਨਾ ਰੇਹੜੀ।
ਚਲਾ।
ਬਾਹਰ ਸਗੋਂ ਇਹ ਠੰਡ ਹਵਾ ਵੀ ਠੰਡੀ ਠੰਡੀ ਹਵਾ ਚੱਲਦੀ ਹੈ ਨਾ, ਅੰਦਰ ਸੀ ਹੀਟਨੈਸ। ਹੁਣ ਆਪਾਂ ਸਮਾਨ ਜਿਹੜਾ ਲੈਣਾ ਸੀ ਲੈ ਲਿਆ ਕਾਸਟਕੋ ਤੋਂ, ਤੇ ਹੁਣ ਚੱਲਦੇ ਆਪਾਂ ਘਰਾਂ ਨੂੰ। ਨਸ਼ੀ ਦਾ ਬਣਦਾ ਪਲਾਨ ਫੇਰ, ਉਹ ਨਸ਼ੇ ਦਾ ਫੇਰ ਪਲਾਨ ਬਣਦਾ, ਪਤਾ ਨਹੀਂ ਕੌਣ ਯਾਦ ਕਰਦਾ, ਕਦੀ ਛੱਡ ਦਿੰਦਾ ਯਾਰ ਮੈਨੂੰ। ਆਪਣੀ ਗੱਡੀ ਕਿੱਥੇ ਖੜੀ ਆ ਓਏ? ਗੱਡੀ ਗੱਡੀ ਕਿੱਥੇ ਖੜੀ? ਗੱਡੀ ਆ ਖੜੀ। ਹਾਂ ਬਈ ਮਿੱਤਰ ਪਿਆਰਿਆ, ਕਰ ਲਈ ਸ਼ਾਪਿੰਗ ਸ਼ਾਪਿੰਗ।
ਯਾਰ ਬੇਬੀ।
ਯਾਰ ਬੰਦਾ ਮੈਨੂੰ ਇੱਕ ਗੱਲ ਤਾਂ ਹਾਸਾ ਆਉਂਦਾ, ਕਹਿੰਦਾ ਮੈਂ ਚਾਹ ਛੱਡ ਕੇ ਜੂਸ ਸਟਾਰਟ ਕਰਤਾ।
ਚੱਲ ਖੋਲ ਲਈਏ ਇਹਦੇ।
ਖੋਲਦੀ ਫਿਰ, ਚੱਲ ਫਿਰ। ਨੋ ਵੱਡੇ ਕਿਧਰੇ
ਹੂੰ, ਠੀਕ ਜੇ ਆ। ਚਾਬੀ ਨਾ ਕਰ ਲਾ।
ਚਾਬੀ ਤੇ ਮੋਟੀ ਆ। ਹੁਣ ਤਾਂ ਲੱਗਿਆ ਵੀ ਨੌ ਕੁੜੀਆਂ ਵਧਾਉਂਦੀਆਂ।
ਹੂੰ ਹੂੰ।
ਚੀਜ਼ ਆਸਾਨ ਖੋਲਣ ਦੇ ਲਈ ਚਾਬੀ ਦੂਜੀ ਵਰਤਣੀ ਪੈਣੀ ਘਰ ਵਾਲੀ।
ਕਮਾ ਕੇ ਪਾੜ ਲਾ ਨਾਲੇ ਦੁਆਲਿਓਂ। ਲੱਥ ਗਿਆ ਤੇ।
ਮਹਾ ਹੀ ਟੁੱਟੇ। ਪਤਾ ਲੱਗਾ ਵੀ ਕੁੜੀਆਂ ਨਹੁੰ ਕਿਉਂ ਵਧਾਉਂਦੀਆਂ, ਇਸੇ ਕਰਕੇ ਵਧਾਉਂਦੀਆਂ। ਵੀ ਲਿਫਾਫੇ ਲਫਾਫੇ ਪਾੜ ਲਓ ਨਾ।
ਖੁੱਲ ਜਾ ਜ਼ਿਮ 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 ਜ਼ਿਮ। ਓ ਆਓ ਉਹ ਤਾਂ ਜਮਾ ਚਿੱਟੇ ਨਕੋਰ ਦੁੱਧ ਵਰਗੇ ਹੈੱਡਫੋਨ।
ਚੱਲ ਮੈਲ ਮੂਲ ਫਸੀ ਉਹਨਾਂ 'ਚ ਫੇਰ ਬਦਲੇ ਗਏ।
ਹਾਂ, ਇਹ ਗੱਲ ਸਹੀ ਆ। ਵੇਖਿਆ, ਜਮਾ ਚਿੱਟੇ ਸਾਫ਼ ਮਿਲ ਗਏ ਨਵੇਂ ਨਕੋਰ। ਤੇ ਨਾਲੇ ਆਪਣੇ ਕੋਲ ਉਹ ਵੀ ਹੈਗੀ ਇਹਦੇ ਵਿੱਚ ਚਾਰਜਿੰਗ ਲੀਡ ਨਾ, ਜਿਹੜੇ ਉਹ ਆਪਣੇ ਉਹ ਹੀ ਖਰਾਬ ਬਾਹਲੇ ਗੰਦੇ ਹੋ ਗਏ, ਮੈਲ ਮੂਲ ਫਸੀ ਸੀ ਤੇ ਉਹਨਾਂ ਚੋਂ ਫਸੀ ਸੀ।
ਫੇਰ ਬਦਲਣਾ ਜੀ ਹੋਰ ਮਹੀਨੇ ਨੂੰ ਤੇ।
ਨਹੀਂ ਨਹੀਂ, ਉਹ ਅਸਲ ਵਿੱਚ ਮੈਂ ਬਦਲਨੇ ਤਾਂ ਨੇ ਬਦਲਨੇ ਨਹੀਂ ਸੀ, ਉਹ ਖਰਾਬ ਹੋਣ ਲੱਗ ਪਏ, ਪ੍ਰੋਬਲਮ ਹੋਣ ਲੱਗ ਪਈ ਸੀ ਉਹਨਾਂ ਦੇ ਜਿਹੜੇ ਚਾਰਜਿੰਗ ਸੀ, ਉਹ ਪ੍ਰੋਬਲਮ ਦੇਣ ਲੱਗ ਪਏ ਸੀ, ਇਸ ਕਰਕੇ ਆਪਾਂ ਬਦਲੇ ਆ।
ਹੂੰ। ਚੱਲ ਠੀਕ ਆ।
ਓਏ ਆ ਕੀ ਓਏ,
ਕੀ ਹੋ ਗਿਆ?
ਮੈਂ ਮੈਂ ਤਾਂ ਸ਼ਦਾਈਆ ਡੱਬੀ ਵਸਾ ਬੈਠਾ ਦੇ ਵਿੱਚ ਪੁੱਠੀ ਕਰਕੇ। ਹਾਂ ਬੱਬੇ ਕੰਮ ਯਾਰ, ਮੈਂ ਗੱਲ ਦੱਸਾਂ ਇੱਕ, ਮੈਨੂੰ ਯਾਦ ਪਤਾ ਨਹੀਂ ਕੌਣ ਕਰਦਾ ਪਿਆ, ਪਤਾ ਨਹੀਂ ਯਾਦ ਕਰਦਾ ਵੀ ਗਾਲਾਂ ਕੱਢਦਾ।
ਹੂੰ।
ਮੈਨੂੰ ਉਹਦੀ ਨਿਸ਼ ਤੋਂ ਟਲ ਜਾਂਦੀ ਆ ਮੈਂ ਵੀ ਸੂਰਜ ਦੇਵ ਦਾ ਮਾੜਾ ਲੱਗਿਆ ਰੱਖ ਕੇ ਸਮਾਨ ਫਿਰ। ਚੱਲ ਯਾਰ, ਪਹਿਲਾਂ ਤਾਂ ਤੇਰਾ ਮਹਿੰਗੇ ਭਾਅ ਦਾ ਭਰਾਵਾ ਜੂਸ ਰੱਖਣਾ, ਤੂੰ ਚਾਹ ਛੱਡ ਕੇ ਤੂੰ ਜੂਸ,
ਹੂੰ, ਜੂਸ ਪੀਣਾ। ਇੱਥੇ ਖੋਲ ਦੇਣਾ ਸਾਰਾ।
ਚਾਹ ਛੱਡ ਕੇ ਤੂੰ ਜੂਸ ਸਟਾਰਟ ਕੀਤਾ ਨਾ।
ਨਾ।
ਆਂਡੇ ਕੱਪੜੇ ਕੱਪੜੇ ਤਾਂ ਅੱਗੇ ਰੱਖ ਲੈਂਦੇ ਨਾ ਆਪਾਂ ਗੱਡੀ ਦਾ।
ਨਾ। ਆ ਰੱਖ ਲਾ ਅੱਜ।
ਤੇ ਕੇਲੇ ਵੀ ਪਏ। ਇੱਕ ਟਾਈਮ ਕਹਿੰਦਾ ਮੈਂ ਕੇਲੇ ਖਾਇਆ ਕਰਨੇ, ਇੱਕ ਟਾਈਮ ਜੂਸ ਪੀਆ ਕਰਨਾ ਕਹਿੰਦਾ।
ਇੱਕ ਟਾਈਮ ਹੀ ਜੂਸ।
ਆ ਯਾਰ, ਆਹ ਰੱਖ ਤੈਨੂੰ ਫਰਕ ਨਾ। ਤੇ ਬਸ ਕੱਪੜੇ ਵੀ
ਇਹਨੂੰ ਕਿੱਥੇ ਲਾਵਾਂ? ਆਓ ਸੇ।
ਇਹਨੂੰ ਰੇੜੀ ਨੂੰ ਸਾਹਮਣੇ ਲਾ ਦੇ, ਆਹ ਉੱਥੇ ਲਾ ਦੇ। ਹਾਂ, ਰੇੜੀ ਨੂੰ ਉੱਥੇ ਲਾ ਦੇ। ਤੇ ਆ ਜਾਓ ਮਿੱਤਰ ਪਿਆਰੇ, ਚੱਲਦੇ ਆਪਾਂ ਹੁਣ ਘਰਾਂ ਨੂੰ। ਹਾਂਜੀ ਮਿੱਤਰ ਪਿਆਰਿਓ, ਤੇ ਆਪਾਂ ਹੁਣ ਲੈ ਲਿਆ ਸਮਾਨ ਕੋਸਕੋ ਤੇ ਹੁਣ ਆਪਾਂ ਚੱਲਦੇ ਆਂ ਘਰੇ। ਤੇ ਘਰੇ ਜਾ ਕੇ ਵੀ ਰੋਟੀ ਪਾਣੀ ਖਾਣਾ, ਭੁੱਖ ਲੱਗੀ ਆ। ਤੇ ਟਾਈਮ ਤਕਰੀਬਨ ਵੱਜ ਗਏ ਸਾਢੇ ਤਿੰਨ ਦੁਪਹਿਰ ਦੇ ਤੇ ਸ਼ਾਮਾਂ ਪੈ ਗਈਆਂ।
ਸ਼ਾਮਾਂ ਪੈ ਗਈਆਂ।
ਤੂੰ ਬੱਦਲ ਵਿਖਾ ਯਾਰ ਇੱਧਰ ਮੈਨੂੰ, ਬੱਦਲ ਵੇਖ ਤੂੰ, ਬੱਦਲ ਬੱਦਲ ਬੱਦਲ।
ਹੂੰ ਤੇ
ਹਾਂ, ਤੇ ਹੁਣ ਚੱਲਦੇ ਆਂ ਘਰਾਂ ਨੂੰ ਤੇ ਰੋਟੀ ਪਾਣੀ ਖਾਂਦੇ ਆ। ਤੇ ਕੁਝ ਖਾਣਾ ਨਹੀਂ ਬਾਹਰੋਂ ਤਾਂ ਨਹੀਂ ਖਾਣਾ ਕੁਛ?
ਨਹੀਂ ਨਹੀਂ,
ਤੇ ਚੱਲਦੇ ਆਂ ਘਰਾਂ ਨੂੰ ਤੇ ਮਿਲਾਂਗੇ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ।
not every day.
ਤੇ ਬਾਏ ਬਾਏ। ਇੰਨਾ ਕੁ ਸੀ, ਆਪਾਂ ਇੱਕ ਏਅਰਪੋਰਟ ਚੇਂਜ ਕਰਾਉਣੇ ਸੀ, ਕੁਛ ਸਮਾਨ ਲੈਣਾ ਸੀ, ਬਸ ਕੱਪੜੇ ਵਗੈਰਾ ਲਏ ਅਸੀਂ, ਟੀ-ਸ਼ਰਟਾਂ ਤੇ ਲੋਅਰਾਂ, ਤੇ ਏਅਰਪੋਰਟ ਜਾਂ ਘਰ ਦਾ ਸਮਾਨ ਲੈਣਾ। ਤੇ ਹੁਣ ਅਸੀਂ ਕਰਦੇ ਹਾਂ ਵਲੌਗ ਦੀ ਸਮਾਪਤੀ ਐਂਡ, ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ। Bye bye.